ਹੈਲੋ ਮੈਡਮ ਜੀ, ਸਾਨੂੰ ਪਤਾ ਲੱਗਿਆ ਤੁਸੀਂ ਘਰ ਸੇਲ ਕਰ ਰਹੇ ਹੋ ਜੀ।
ਹਾਂਜੀ। ਹਾਂਜੀ, ਬਿਲਕੁਲ ਕਰ ਰਹੇ ਹਾਂ ਜੀ।
ਅ, ਇਹੀ ਘਰ ਹੈ ਜੀ?
ਹਾਂਜੀ, ਇਹੀ ਘਰ ਹੈ, ਤੁਸੀਂ ਲੈਣਾ ਜੀ?
ਹਾਂਜੀ ਬਿਲਕੁਲ ਜੀ, ਸਾਨੂੰ ਥੋੜੀ ਜਾਣਕਾਰੀ ਦਿਓ, ਕਿਹੜਾ ਇਲਾਕਾ, ਕਿਹੜੀ ਕਲੋਨੀ ਹੈ ਜੀ, ਕਿੱਥੇ ਹੈ ਘਰ?
ਇਹ ਹੈਗਾ ਜੀ ਸੰਗਰੂਰ ਸ਼ਿਵਮ ਕਲੋਨੀ, ਗਲੀ ਨੰਬਰ ਤਿੰਨ 'ਚ ਜੀ।
ਅੱਛਾ ਜੀ, ਤੇ ਇਹ ਗਲੀ ਕਿੰਨੀ ਹੈ ਜੀ?
ਹਾਂਜੀ, ਇਹ ਗਲੀ ਹੈਗੀ ਜੀ ਆਪਣੀ ਵੀਹ ਫੁੱਟ ਦੀ, ਤੁਸੀਂ ਦੇਖੋ ਬਹੁਤ ਹੀ ਚੌ- ਲੰਬੀ ਚੌੜੀ ਗਲੀ ਹੈਗੀ।
ਹਾਂ, ਵੀਹ ਫੁੱਟ ਗਲੀ ਹੈ ਜੀ। ਅੱਛਾ, ਥੋੜੀ ਜਾਣਕਾਰੀ ਦਿਓ, ਇਹ ਜਗ੍ਹਾ ਕਿੰਨੀ ਹੈ ਜੀ ਇੱਥੇ ਜੀ?
ਹੂੰ ਇਹ ਆਪਣੀ ਟੋਟਲ ਜਗ੍ਹਾ ਹੈਗੀ ਆ ਜੀ ਇੱਕ ਸੌ ਚੌਦਾਂ ਗੱਜ।
ਇੱਕ ਸੌ ਚੌਦਾਂ ਗਜ। ਫਰੰਟ ਕਿੰਨਾ ਜੀ ਇਹ?
ਫਰੰਟ ਹੈਗਾ ਜੀ ਆਪਣਾ ਬਾਈ ਤੇ ਬੈਕ ਹੈਗੀ ਹੈ ਜੀ ਸੰਤਾਲੀ।
ਅੱਛਾ, ਬਾਈ ਫੁੱਟ ਫਰੰਟ ਹੈ ਜੀ ਤੇ ਬਾਈ ਜਿਹੜੀ ਹੈਗੀ ਹੈ ਗਹਿਰਾਈ ਜਿਹਨੂੰ ਆਪਾਂ ਕਹਿੰਦੇ ਆ ਉਹ ਹੈਗੀ ਸੰਤਾਲੀ, ਸੰਤਾਲੀ ਹੈ ਨਾ ਜੀ।
ਹਾਂਜੀ, ਤੇ ਹੁਣ ਮੈਂ ਤੁਹਾਨੂੰ ਦਿਖਾ ਦਿੰਨੀ ਆ ਵੀ ਆਪਣੇ ਕੋਲ ਕੀ ਕੁਝ ਆਪਾਂ ਨੂੰ ਮਿਲੂਗਾ ਦੇਖਣ ਲਈ।
ਤੇ ਕੀ ਕੁਛ ਹੈ ਜੀ, ਮਾੜਾ ਜਾਣਕਾਰੀ ਦਿਓ। ਜੀ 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 ਹਾਂਜੀ।
ਸੋ ਤੁਸੀਂ ਇਸ ਸਾਈਡ ਦੇਖ ਸਕਦੇ ਹੋ, ਆਪਣੀ ਗੱਡੀ ਖੜੀ ਹੈਗੀ ਤੇ ਇਹ ਹੈਗੀ ਹੈ ਜੀ ਕਾਰ ਪਾਰਕਿੰਗ,
ਅੱਛਾ, ਇੱਕ ਤਾਂ ਕਾਰ ਪਾਰਕਿੰਗ ਹੈ ਜੀ। ਕਾਰ ਪਾਰਕਿੰਗ, ਐਸਪ੍ਰੈਸੋ ਗੱਡੀ ਖੜੀ ਹੈ ਤੇ ਪਿੱਛੇ ਜਗ੍ਹਾ ਬਚ ਜਾਂਦੀ ਹੈ ਨਾ ਜੀ।
ਤੇ ਨਾਲ ਹੀ ਤੁਸੀਂ ਆਹ ਇਸ ਜਗ੍ਹਾ ਤੇ ਆਪਣੀ ਸਕੂਟਰ ਵਗੈਰਾ ਜਾਂ ਬਾਈਕ ਵਗੈਰਾ ਵੀ ਲਗਾ ਸਕਦੇ ਹੋਗੇ, ਕਿਉਂਕਿ ਬਹੁਤ ਹੀ ਖੁੱਲੀ ਜਗ੍ਹਾ ਹੈਗੀ।
ਅੱਛਾ, ਸਕੂਟਰ ਵੀ ਪਾਰਕ ਕਰ ਸਕਦੇ ਹਾਂ। ਮਤਲਬ ਇੱਕ ਤਾਂ ਐਂਟਰੀ ਇਹ ਹੋ ਗਈ ਕਾਰ ਪਾਰਕਿੰਗ ਦੀ, ਠੀਕ ਹੈ ਜੀ।
ਹਾਂਜੀ, ਤੇ ਇੱਕ ਐਂਟਰੀ ਇੱਧਰ ਵੀ ਹੈ ਜੀ, ਦੋ ਐਂਟਰੀਆਂ ਨੇਗੀਆਂ ਆਪਣੀਆਂ।
ਅੱਛਾ ਅੱਛਾ, ਠੀਕ ਹੈ ਜੀ।
ਆਓ ਜੀ, ਆ ਦੇਖੋ ਜੀ, ਇਹ ਹੈਗਾ ਜੀ ਆਪਣਾ ਗੈਸਟ ਰੂਮ, ਤੇ ਇਸ ਸਾਈਡ ਤੋਂ ਵੀ ਤੁਸੀਂ ਐਂਟਰੀ ਕਰ ਸਕਦੇ ਹੋ।
ਇਹ ਕੀ ਬਣਾਇਆ ਹੋਇਆ ਵੈਸੇ ਜੀ? ਅੱਛਾ
ਇੱਕ ਡੋਰ ਇੱਧਰ ਹੈਗਾ, ਇੱਕ ਡੋਰ ਤੁਸੀਂ ਬਾਹਰ ਦੇਖਿਆ ਹੈਗਾ।
ਅੱਛਾ, ਇੱਕ ਡੋਰ ਉਧਰ ਵੀ ਹੈ, ਠੀਕ ਹੈ ਠੀਕ ਹੈ।
ਸੋ ਇਹ ਹੈ ਜੀ ਆਪਣਾ ਗੈਸਟ ਰੂਮ, ਇੱਕ ਵਾਰ ਪੂਰੀ ਤਰ੍ਹਾਂ ਦੇਖ ਲਓ।
ਵਾਹ ਜੀ, ਛੱਤ ਬੜੀ ਉੱਚੀ ਪਈ, ਬੜਾ ਛੱਤ ਕਿੰਨੀ ਹੋਊਗੀ ਜੀ?
ਇਹ ਆਪਣੀ ਹੈਗੀ ਜੀ ਚੌਦਾਂ ਫੁੱਟ ਤੇ ਛੱਤ ਆ ਜੀ।
ਚੌਦਾਂ ਫੁੱਟ ਤੇ ਛੱਤ ਪਾਈ ਹੋਈ ਹੈ, ਮਤਲਬ ਜੇ ਗਲੀ ਚਾਰ ਫੁੱਟ ਉੱਚੀ ਹੋ ਵੀ ਹੈ ਤਾਂ ਵੀ ਕੋਈ ਪ੍ਰੋਬਲਮ ਨਹੀਂ ਹੈ ਜੀ।
ਹਾਂਜੀ, ਨਾ ਜੀ, ਕੋਈ ਦਿੱਕਤ ਨਹੀਂ। ਉੱਦਾਂ ਵੀ ਆਪਣਾ ਘਰ ਆ ਨਾ ਜਿਹੜਾ ਗਲੀ ਨਾਲੋਂ ਬਹੁਤ ਉੱਚਾ, ਮੈਂ ਤੁਹਾਨੂੰ ਬਾਹਰੋਂ ਵੀ ਦਿਖਾਉਂਗੀ, ਪਹਿਲਾਂ ਆਪਾਂ ਅੰਦਰੋਂ ਦੇਖਦੇ ਆਂਗੇ।
ਹਾਂਜੀ ਠੀਕ ਹੈ ਜੀ।
ਆ ਜਾਓ ਜੀ।
ਚਲੋ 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 ਜੀ, ਇਹ ਇਹ ਆ ਗਿਆ ਗੈਸਟ ਰੂਮ ਹੈ ਜੀ।
ਸੋ ਇਹ ਹੈਗਾ ਜੀ ਗੈਸਟ ਰੂਮ,
ਗੈਸਟ ਰੂਮ ਤੋਂ ਆ ਕੇ ਇਹ ਆ ਗਿਆ ਆਪਣਾ ਆਪਣਾ ਹਾਲ,
ਇਹ ਆ ਗਿਆ ਜੀ ਆਪਣਾ ਹਾਲ, ਤੇ ਹਾਲ ਦੇ ਨਾਲ ਹੀ ਹੈਗਾ ਜੀ ਕਿਚਨ। ਆ ਦੇਖੋ,
ਕਿਚਨ, ਮਤਲਬ ਡਰਾਇੰਗ ਰੂਮ ਵੀ ਕਹਿ ਸਕਦੇ ਹਾਂ, ਹਾਲ ਵੀ ਕਹਿ, ਦੋਨੋਂ ਕੰਮ ਕਰੂਗਾ ਜੀ ਇਹ।
ਬਿਲਕੁਲ ਜੀ। ਤੇ ਕਿਚਨ ਆਪਣਾ ਓਪਨ ਹੈਗਾ, ਕੋਈ ਆਪਾਂ ਡੋਰ ਨਹੀਂ ਰੱਖਿਆ।
ਠੀਕ ਹੈ ਜੀ।
ਤੇ ਇਹਦਾ ਇੱਕ ਸਭ ਤੋਂ ਵੱਡਾ ਫਾਇਦਾ ਤੁਹਾਨੂੰ ਵੀ ਹੈ,
ਅੱਛਾ, ਓਪਨ ਕਿਚਨ ਹੈ। ਅੱਛਾ, ਦੱਸੋ ਜੀ।
ਤੁਸੀਂ ਇੱਥੇ ਬੈਠ ਕੇ ਆਰਾਮ ਤੇ ਗਰਮ ਗਰਮ ਰੋਟੀ ਖਾ ਸਕਦੇ ਹੋਗੇ।
ਹਾਂ, ਇਹ ਲੇਕਿਨ ਕਿਚਨ 'ਚ ਰੋਸ਼ਨੀ ਬੜੀ ਆ ਰਹੀ ਹੈ, ਬਲਬ ਤਾਂ ਲਾਇਆ ਨਹੀਂ ਹੋਇਆ, ਰੋਸ਼ਨੀ ਕਿੱਥੋਂ ਆ ਰਹੀ ਹੈ ਜੀ?
ਰੋਸ਼ਨੀ ਆਪਣੀ ਉਹ ਦੇਖੋ ਉੱਪਰ ਜਾਲ ਪਾਇਆ ਹੋਇਆ ਜੀ ਆਪਾਂ, ਉੱਥੋਂ ਰੋਸ਼ਨੀ ਆਉਂਦੀ ਹੈ ਜੀ।
ਅੱਛਾ, ਜਾਲ ਪਾਇਆ ਹੋਇਆ ਹੈ। ਨਹੀਂ, ਇਹ ਜਿਹੜਾ ਜਾਲ ਪਾਇਆ ਹੋਇਆ ਤੁਸੀਂ ਜੀ, ਫਿਰ ਇਹ ਪਾਣੀ ਪੂਣੀ ਆਉਂਦਾ ਹੋਏਗਾ ਮੀਂਹ ਮੂੰਹ 'ਚ?
ਹਾਂਜੀ, ਨਹੀਂ ਨਹੀਂ ਨਹੀਂ, ਓਨਲੀ ਰੋਸ਼ਨੀ ਦਾ ਇੰਤਜ਼ਾਮ ਆ, ਪਾਣੀ ਦਾ ਇੱਕ ਤੁਪਕਾ ਵੀ ਨਹੀਂ ਆਉਂਦਾ ਹੈਗਾ, ਚਾਹੇ ਤੁਸੀਂ ਦੇਖ ਲਿਓ ਜਾ ਕੇ।
ਅੱਛਾ ਅੱਛਾ, ਪਾਣੀ ਨਹੀਂ ਆਉਂਦਾ, ਰੋਸ਼ਨੀ ਪੂਰੀ ਆਉਂਦੀ ਹੈ।
ਹਾਂਜੀ, ਰੋਸ਼ਨੀ ਪੂਰੀ ਆਉਂਦੀ ਹੈ, ਤੁਸੀਂ ਉੱਦਾਂ ਵੀ ਦੇਖੋ ਸਾਰੇ ਪਾਸੇ, ਉੱਧਰੋਂ ਵੀ ਰੋਸ਼ਨੀ ਵਾਸਤੇ ਆਪਾਂ ਨੇ ਛੱਡਿਆ ਹੋਇਆ ਹੈਗਾ ਉੱਪਰੋਂ ਪੋਰਸ਼ਨ, ਤੇ ਉੱਧਰੋਂ ਵੀ ਰੋਸ਼ਨੀ ਆ ਰਹੀ ਹੈ, ਇੱਧਰੋਂ ਵੀ ਰੋਸ਼ਨੀ ਆ ਰਹੀ ਆ, ਤੇ ਉੱਪਰੋਂ ਵੀ ਰੋਸ਼ਨੀ ਸਿੱਧੀ ਆਉਂਦੀ ਹੈ, ਤੁਸੀਂ ਦੇਖੋ ਪੌੜੀਆਂ ਦੇ ਉੱਪਰ।
ਹਾਂ, ਉਧਰੋਂ ਵੀ ਰੋਸ਼ਨੀ ਆ ਰਹੀ ਹੈ, ਠੀਕ ਹੈ ਜੀ। ਠੀਕ ਹੈ। ਹਾਂ, ਪੌੜੀਆਂ ਤੋਂ ਵੀ ਰੋਸ਼ਨੀ ਆ ਰਹੀ ਹੈ ਜੀ।
ਹਾਂਜੀ,
ਜੇ ਆਪਾਂ ਇਹ ਲਾਈਟਾਂ ਜੀ ਬੰਦ ਕਰ ਦਈਏ, ਲਾਈਟਾਂ ਬੰਦ ਕਰਤੀਆਂ ਆਪਾਂ ਜੀ।
ਬਿਲਕੁਲ ਜੀ। ਤੇ ਹੁਣ ਦੇਖੋ ਜੀ।
ਹਾਂ ਲੈ, ਲਾਈਟਾਂ ਬੰਦ ਕਰਨ ਤੋਂ ਬਾਅਦ ਵੀ ਰੋਸ਼ਨੀ ਕਾਫੀ ਇੱਥੇ ਤਾਂ ਜੀ।
ਹਾਂਜੀ, ਉੱਦਾਂ ਮਤਲਬ ਕਿ ਸਾਰਾ ਘਰ ਆਪਣਾ ਸੇਫਟੀ ਵਾਲਾ ਕਵਰ ਹੈਗਾ, ਬਟ ਰੋਸ਼ ਰੋਸ਼ਨੀ ਦੀ ਕੋਈ ਦਿੱਕਤ ਨਹੀਂ ਆਊਗੀ ਆਪਾਂ ਨੂੰ।
ਚਲੋ ਠੀਕ ਹੈ ਜੀ। ਤੇ ਦੋ ਰੂਮ ਨੇ ਹੈ ਜੀ?
ਸੋ ਦੋ ਰੂਮ ਨੇ ਜੀ, ਆਜੋ ਆਪਾਂ ਦਿਖਾਈਏ।
ਦੋ ਰੂਮ ਨੇ। ਆ ਰੂਮ ਦਿਖਾਇਓ ਜੀ ਮਾੜਾ ਜਿਹਾ,
ਇਹ ਹੈਗਾ ਜੀ ਬੈੱਡਰੂਮ, ਤੇ ਨਾ ਨਾ ਜੀ ਨਾ ਜੀ, ਕੋਈ ਨਹੀਂ ਹੈਗਾ, ਆਜੋ ਜੀ।
ਕੋਈ ਹੈ ਤਾਂ ਨਹੀਂ ਅੰਦਰ ਜੀ? ਚਲੋ ਜੀ ਚਲੋ, ਦੇਖ ਲਈਏ ਜੀ।
ਇਹ ਹੈਗਾ ਜੀ ਬੈੱਡਰੂਮ, ਤੇ ਨਾਲ ਇਹਦੇ ਵਾਸ਼ਰੂਮ ਵੀ ਅਟੈਚ ਹੈਗਾ।
ਅੱਛਾ, ਅਟੈਚ ਬਾਥਰੂਮ ਹੈ ਜੀ।
ਹਾਂਜੀ, ਇਹਦੇ ਵਿੱਚ ਵੀ ਵਾਸ਼ਰੂਮ ਹੈਗਾ, ਤੇ ਤੁਸੀਂ ਬਾਹਰ ਵੀ ਇੱਕ ਵਾਸ਼ਰੂਮ ਆ, ਉਹ ਵੀ ਯੂਜ਼ ਕਰ ਸਕਦੇ ਹੋਗੇ।
ਅੱਛਾ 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 ਅੱਛਾ।
ਸੋ ਇਹ ਹੈ ਜੀ ਆਪਣਾ ਰੂਮ।
ਤੇ ਇਹ ਮੈਨੂੰ ਲੱਗਦਾ ਜੀ ਦਸ ਬਾਈ ਬਾਰਾਂ ਜਾਂ ਗਿਆਰਾਂ ਬਾਈ ਬਾਰਾਂ ਦੀ ਜਗ੍ਹਾ ਜੀ, ਇੱਦਾਂ ਕੁਛ।
ਹਾਂਜੀ, ਤਕਰੀਬਨ ਇੰਨੀ ਕੁ ਹੈ ਜੀ।
ਅੱਛਾ, ਇੱਕ ਬੈੱਡ ਆ ਗਿਆ ਜੀ ਇੱਥੇ ਜੀ, ਤੇ ਅੱਛਾ ਦੋ ਅਲਮਾਰੀਆਂ ਆ ਗਈ, ਇੱਕ ਅਲਮਾਰੀ,
ਤੇ ਇੱਧਰ ਦੋ ਅਲ ਆਪਣੇ ਦੋ ਅਲਮਾਰੀਆਂ ਨੇ, ਇਸ ਕਰਕੇ ਤੁਹਾਨੂੰ ਸਪੇਸ ਥੋੜੀ ਘੱਟ ਲੱਗੂਗੀ।
ਇਹ ਅਲਮਾਰੀ ਹੈਗੀ ਹੈ ਪੰਜ ਫੁੱਟ ਦੀ, ਇਹ ਅਲਮਾਰੀ ਹੈਗੀ ਹੈ ਚਾਰ ਫੁੱਟ ਦੀ, ਉਹਦੇ ਬਾਅਦ ਤਿੰਨ ਸਾਢੇ ਤਿੰਨ ਫੁੱਟ ਦਾ ਦਰਵਾਜ਼ਾ ਹੈ ਨਾ ਜੀ।
ਹਾਂਜੀ,
ਪੰਜ ਚਾਰ ਨੌ ਦਸ ਗਿਆਰਾਂ ਬਾਰਾਂ ਫੁੱਟ ਤਾਂ ਜਗ੍ਹਾ ਹੈਗੀ ਹੈ ਤਾਂ ਮਤਲਬ ਚੌੜਾਈ ਦੇ ਵਿੱਚ ਨਾ, ਤੇ ਛੇ ਫੁੱਟ ਦਾ ਬੈੱਡ ਹੈ ਤੇ ਛੇ ਫੁੱਟ ਦੀ ਜਗ੍ਹਾ, ਹਾਂ ਬਾਰਾਂ ਬਾਈ ਬਾਰਾਂ ਜਾਂ ਗਿਆਰਾਂ ਬਾਈ ਬਾਰਾਂ।
ਹਾਂਜੀ ਬਿਲਕੁਲ ਜੀ, ਮਤਲਬ ਕਿ ਬਹੁਤ ਹੀ ਖੁੱਲ੍ਹਾ ਡੁੱਲਾ ਰੂਮ ਆ ਪੂਰਾ। ਬਾਕੀ ਉਹ ਆਪਣੇ ਤੇ ਡਿਪੈਂਡ ਹੁੰਦਾ ਵੀ ਆਪਾਂ ਸਮਾਨ ਦੀ ਸੈਟਿੰਗ ਕਿਵੇਂ ਕਰਦੇ ਆਂਗੇ, ਸੋ ਜਗ੍ਹਾ ਉਸ ਹਿਸਾਬ ਨਾਲ ਵੀ ਬਚਦੀ ਹੈਗੀ।
ਠੀਕ ਹੈ, ਠੀਕ ਹੈ ਜੀ। ਤੇ ਅਟੈਚ ਬਾਥਰੂਮ ਹੈ, ਉਹ ਸਾਹਮਣੇ ਬਾਥਰੂਮ ਹੈ ਨਾ ਜੀ?
ਹਾਂਜੀ, ਉਹ ਸਾਹਮਣੇ ਹੈਗਾ ਜੀ ਵਾਸ਼ਰੂਮ। ਤੇ ਹੁਣ ਆਪਾਂ ਨਾਲ ਵਾਲੇ ਕਮਰੇ 'ਚ ਚੱਲਦੇ ਹਾਂ ਜੀ।
ਠੀਕ ਹੈ ਮੈਡਮ ਜੀ। ਹਾਂਜੀ ਹਾਂਜੀ।
ਤੇ ਇੱਕ ਰੂਮ ਆਪਣੇ ਕੋਲ ਇਹ ਵਾਲਾ ਵੀ ਹੈ, ਆਜੋ ਜੀ।
ਅੱਛਾ, ਇਹ ਵੀ ਰੂਮ ਹੈ ਜੀ।
ਹਾਂਜੀ, ਇਹਦਾ ਸਾਈਜ਼ ਵੀ ਸੇਮ ਹੈ।
ਤੇ ਇੱਥੇ ਇੱਕ ਬੈੱਡ ਆਹ ਲੱਗਿਆ ਹੋਇਆ ਜੀ, ਇੱਕ ਬੈੱਡ ਆਹ ਆ ਗਿਆ ਜੀ। ਇਹ ਟੈਂਪਰੇਰੀ ਅਲਮਾਰੀ ਜੀ ਬਣਾਈ ਹੋਈ ਹੈ ਲੱਕੜ ਦੀ।
ਵੈਸੇ ਤੁਸੀਂ ਦੇਖੋ ਮਤਲਬ ਕਿ ਬੈੱਡ ਅਸੀਂ ਇੰਨੀ ਇੰਨੀ ਡਿਸਟੈਂਸ ਤੇ ਰੱਖੇ ਹੋਏ ਨੇਗੇ, ਫਿਰ ਵੀ ਇੰਨੀ ਸਪੇਸ ਆ ਜਿਹੜੀ ਇੱਥੇ ਬਚ ਰਹੀ ਹੈਗੀ।
ਅੱਛਾ ਜੀ,
ਆ ਇੱਥੇ ਦੇਖੋ ਤੁਸੀਂ, ਇੱਥੇ ਇੰਨੀ ਸਪੇਸ ਬਚ ਰਹੀ ਹੈਗੀ ਤੇ ਉਸ ਸਾਈਡ ਵੀ ਇੰਨੀ ਹੀ ਸਪੇਸ ਬਚ ਰਹੀ ਹੈਗੀ।
ਠੀਕ ਹੈ। ਹਾਂ, ਸਪੇਸ ਤਾਂ ਬਚ ਰਹੀ ਹੈ ਜੀ। ਥੋੜ੍ਹਾ ਮੈਨੂੰ ਲੱਗਦਾ ਜਿਹੜਾ ਦੇਖ ਕੇ ਲੱਗ ਰਿਹਾ ਕਿ ਪੇਂਟ ਪੂੰਟ ਦਾ ਕੰਮ ਅਜੇ ਕਰਾਉਣਾ ਬਾਕੀ ਹੈ ਨਾ ਜੀ?
ਸੋ ਇਹ ਸਾਰਾ ਕਰਵਾਉਣਾ ਬਾਕੀ ਹੈ ਜੀ।
ਚਲੋ ਪੇਂਟ ਪੂੰਟ ਕਰਵਾ ਦਾਂਗੇ, ਕੋਈ ਗੱਲ ਨਹੀਂ ਜੀ। ਬਹੁਤ ਬਹੁਤ ਧੰਨਵਾਦ, ਤੁਸੀਂ ਜਾਣਕਾਰੀ ਦਿੱਤੀ।
ਤੇ ਇਹ ਰੂਮ ਦੇ ਨਾਲ ਹੀ ਹੈਗਾ ਜੀ ਪਿੱਛੇ ਸਟੋਰ ਰੂਮ ਹੈਗਾ।
ਅੱਛਾ, ਸਟੋਰ ਰੂਮ ਹੈ ਜੀ।
ਆ ਗਿਆ ਜੀ ਆਪਣਾ ਸਟੋਰ ਰੂਮ। ਤੇ ਹੁਣ ਆਪਾਂ ਇੱਕ ਵਾਰੀ ਬਾਹਰ ਨੂੰ ਚੱਲਦੇ ਹਾਂ।
ਠੀਕ ਹੈ ਜੀ।
ਇਹ ਹੈਗਾ ਜੀ ਗਰਾਊਂਡ ਫਲੋਰ ਦਾ ਜਿਹੜਾ ਕਿ ਬਿਲਕੁਲ ਜੀ ਬਿਲਕੁਲ।
ਅੱਛਾ, ਇਹ ਗਰਾਊਂਡ ਫਲੋਰ ਉੱਤੇ ਵੀ ਬਣਿਆ ਹੋਇਆ ਜੀ, ਡਬਲ ਸਟੋਰੀ ਹੈ। ਅੱਛਾ, ਉੱਤੇ ਕੀ ਕੁਛ ਹੈ ਜੀ?
ਉੱਪਰ ਆਪਾਂ ਜ਼ਿਆਦਾ ਨਹੀਂ ਬਣਾਇਆ ਹੋਇਆ, ਉਹਦਾ ਸਪੇਸ ਤਾਂ ਆਪਣੇ ਕੋਲ ਬਹੁਤ ਆ, ਅਗਰ ਤੁਸੀਂ ਇਨ ਫਿਊਚਰ ਬਣਾਉਣਾ ਚਾਹੋ ਤਾਂ ਬਣਾ ਸਕਦੇ ਹੋ। ਬਟ ਉੱਪਰ ਆਪਣੇ ਹੈਗਾ ਜੀ ਇੱਕ ਤਾਂ ਜੀ ਹਾਲ ਹੈਗਾ ਤੇ ਇੱਕ ਹੈਗਾ ਜੀ ਨਾਲੇ ਸਟੋਰ ਰੂਮ ਆ ਜੀ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਆਹ ਸਪੇਸ ਜਿਹੜੀ ਤੁਸੀਂ ਦੇਖ ਰਹੇ ਹੋ ਇਹਨੂੰ ਪੜਛੱਤੀ ਕਹਿੰਦੇ ਹੈਗੇ।
ਹਾਂਜੀ, ਪਰਛੱਤੀ, ਹਾਂਜੀ
ਅਗਰ ਬਾਈ ਚਾਂਸ ਤੁਹਾਡਾ ਸਮਾਨ ਆ ਜਿਹੜਾ ਬਹੁਤ ਜ਼ਿਆਦਾ ਸਟੋਰ 'ਚ ਵੀ ਨਹੀਂ ਆਉਂਦਾ ਕਈ ਵਾਰ, ਸੋ ਤੁਸੀਂ ਇੱਥੇ ਮੈਨੇਜ ਕਰ ਸਕਦੇ ਹੋਗੇ।
ਹਾਂਜੀ। ਅੱਛਾ ਜੀ, ਤਾਂ ਇੱਕ ਆ ਜਿਹੜਾ ਵੁੱਡ ਵਰਕ ਹੈ, ਇਹਦੇ ਬਾਰੇ ਜਾਣਕਾਰੀ ਦਿਓ ਕਿ ਜਿਹੜਾ ਇਹ ਜਿਹੜਾ ਵੁੱਡ ਵਰਕ ਹੋਇਆ ਹੋਇਆ, ਅਲਮਾਰੀ ਵਗੈਰਾ ਬਣੀ ਹੋਈਆਂ ਨੇ, ਸੈਲਫ ਵਗੈਰਾ ਬਣੀ ਹੈ, ਇਹ ਤੁਸੀਂ ਪੱਟੋਗੇ ਜਾਂ ਨਾਲ ਦਿਓਗੇ ਜੀ?
ਹਾਂਜੀ, ਨਾ ਜੀ ਨਾ ਜੀ, ਇਹ ਸਾਰਾ ਆਪਾਂ ਤੁਹਾਨੂੰ ਨਾਲ ਹੀ ਦੇਵਾਂਗੇ। ਅੰਦਰ ਜਿਹੜੀ ਅਲਮਾਰੀ ਬਣੀ ਹੋਈ ਆ ਉਹ ਵੀ, ਤੇ ਆ ਕਿਚਨ ਦਾ ਵੀ ਸਾਰਾ ਸਮਾਨ ਆ ਜਿਹੜਾ ਵੁੱਡ ਵਰਕ ਹੈ, ਇਹ ਤੁਹਾਨੂੰ ਨਾਲ ਹੀ ਦੇਵਾਂਗੇ।
ਅੱਛਾ, ਉਹ ਵੀ ਨਾਲ ਦਿਓਗੇ। ਠੀਕ ਹੈ, ਜਿਹੜਾ ਵੁੱਡ ਵਰਕ ਦਾ ਸਾਰਾ ਸਮਾਨ ਹੈ, ਮਤਲਬ ਅਲਮਾਰੀ ਉਲਮਾਰੀ ਬਣੀ ਹੋਈ ਹੈ, ਇਹ ਸਾਰਾ ਦੇ ਰਹੇਗਾ, ਇਹਨੂੰ ਪਟ ਪਟਾਈ ਨਹੀਂ ਕੀਤੀ ਜਾਏਗੀ।
ਹਾਂਜੀ ਬਿਲਕੁਲ ਜੀ, ਆ ਦੇਖੋ, ਆ ਸਾਰਾ ਵੁੱਡ ਵਰਕ ਕਰਿਆ ਹੋਇਆ ਗਾ ਇਹ ਸਾਰਾ। ਇੱਥੇ ਕੋਈ ਵੀ ਪੱਟ ਪਟਾਈ ਹੈ ਜਿਹੜੀ ਆਪਾਂ ਨਹੀਂ ਕਰਾਂਗੇ, ਸਾਰਾ ਤੁਹਾਨੂੰ ਨਾਲ ਦੇਵਾਂਗੇ।
ਇੱਕ ਮੈਂ ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਬੋਲੋ।
ਨਹੀਂ ਨਹੀਂ ਨਹੀਂ, ਬਸ ਹੁਣ ਤਾਂ ਕੀ ਬੋਲਣਾ, ਹੁਣ ਤਾਂ ਮੈਨੂੰ
ਨਹੀਂ ਕੋਈ ਕੁਐਸਚਨ ਆ ਰਿਹਾ ਹੋਵੇ, ਅਗਰ ਤੁਹਾਡੇ ਮਾਈਂਡ 'ਚ ਇਹ ਕੁਐਸਚਨ ਆ ਵੀ ਹਾਂ ਪਾਣੀ ਪੂਣੀ ਦਾ ਪ੍ਰਬੰਧ ਜਾਂ ਬਿਜਲੀ ਦਾ ਪ੍ਰਬੰਧ ਹੈ, ਸੋ ਉਹ ਨਹੀਂ ਨਹੀਂ, ਉਹ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ, ਇੱਥੇ ਪੂਰਾ ਪ੍ਰਬੰਧ ਹੈਗਾ ਗਾ, ਪਾਣੀ ਦਾ ਵੀ, ਸੀਵਰੇਜ ਵੀ ਪਿਆ ਹੋਇਆ ਗਾ।
ਹਾਂ ਮੈਂ ਪੁੱਛਣ ਲੱਗਿਆ ਸੀਗਾ ਜੀ, ਪਾਣੀ ਦਾ ਪ੍ਰਬੰਧ ਜਾਂ ਫਿਰ ਸੀਵਰੇਜ ਵਗੈਰਾ ਜੀ? ਅੱਛਾ, ਸੀਵਰੇਜ ਪਏ ਹੋਏ ਨੇ, ਸੀਵਰੇਜ ਪਿਆ ਹੋਇਆ, ਪਾਣੀ ਦਾ ਵੀ ਪ੍ਰਬੰਧ ਹੈਗਾ।
ਹਾਂਜੀ,
ਠੀਕ ਹੈ ਜੀ, ਤਾਂ ਬਹੁਤ ਬਹੁਤ ਧੰਨਵਾਦ ਜੀ। ਅੱਛਾ, ਜੇ ਹੁਣ ਇਹਦਾ ਪ੍ਰਾਈਸ ਪ੍ਰੂਸ ਵੀ ਦੱਸ ਦਿਓ ਜੀ, ਕੀ ਪ੍ਰਾਈਸ ਹੈ ਇਹਦਾ ਜੀ?
ਪ੍ਰਾਈਸ ਤਾਂ ਜੀ ਤੁਸੀਂ ਦੇਖੋ ਵੀ ਬੈਠ ਕੇ ਗੱਲਬਾਤ ਹੁੰਦੀ ਹੈਗੀ, ਫਿਰ ਕੋਈ ਪ੍ਰਾਈਸ ਬਣਦਾ ਗਾ। ਸੋ ਉਹਦੇ ਲਈ ਤੁਸੀਂ ਕੰਟੈਕਟ ਜ਼ਰੂਰ ਕਰ ਸਕਦੇ ਹੋ, ਮੈਂ ਤੁਹਾਨੂੰ ਨੰਬਰ ਮੈਂਸ਼ਨ ਕਰਾਂਗੀ।
ਅੱਛਾ
ਤੁਸੀਂ ਜਾਂ ਫਿਰ ਜਿਹੜੇ ਵੀਰ ਭੈਣ ਵੀਡੀਓ ਨੂੰ ਦੇਖ ਰਹੇ ਨੇਗੇ, ਉਹ ਅਗਰ ਇੰਟਰਸਟਡ ਹੈਗੇ ਨੇ ਲੈਣ ਵਿੱਚ ਤਾਂ ਪਲੀਜ਼ ਕੰਟੈਕਟ ਕਰਿਓ। ਤੇ ਜਿਹੜੇ ਵੀਰ ਭੈਣ ਵੀਡੀਓ ਨੂੰ ਦੇਖ ਕੇ ਆਣਗੇ, ਸੋ ਉਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਡਿਸਕਾਊਂਟ ਦੇਵਾਂਗੇ।
ਅੱਛਾ, ਡਿਸਕਾਊਂਟ ਮਿਲੇਗਾ, ਕਿਆ ਬਾਤ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਜਾਣਕਾਰੀ ਹਰ ਕਿਸੇ ਤੱਕ।
ਬਿਲਕੁਲ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜਿਹੜੇ ਮਤਲਬ ਕਿ ਵੀਡੀਓ ਨੂੰ ਦੇਖ ਕੇ ਆਣਗੇ ਉਹ ਆ ਕੇ ਜ਼ਰੂਰ ਦੱਸਿਓ ਸਾਨੂੰ ਵੀ ਹਾਂ ਅਸੀਂ ਤੁਹਾਡੀ ਵੀਡੀਓ ਦੇਖੀ ਸੀ ਵੀ ਅਸੀਂ ਤਾਂ ਆਏ ਹਾਂ, ਫਿਰ ਸੋ ਆਪਾਂ ਉਹਨਾਂ ਨੂੰ ਥੋੜ੍ਹਾ ਜਿਹਾ ਡਿਸਕਾਊਂਟ ਜ਼ਰੂਰ ਦੇਵਾਂਗੇ।
ਹਾਂ, ਦੱਸ ਦਿਓ ਵੀ Sangrur Vlogger ਚੈਨਲ ਤੇ ਵੀਡੀਓ ਆਈ ਸੀ। ਥੋੜ੍ਹਾ ਜਿਹਾ।
ਹਾਂਜੀ,
ਠੀਕ ਹੈ ਜੀ, ਚਲੋ ਬਹੁਤ ਬਹੁਤ ਧੰਨਵਾਦ ਜੀ।
Thank you ਜੀ।